ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੈਪੀ ਸ਼ਰਮਾ। ਦੋਸਤੋ, ਦੇਖ ਰਹੇ ਹੋਗੇ ਜਿਹੜੇ ਧੂਣੀਆਂ ਦੇ ਵਿਚਕਾਰ ਬੈਠੇ ਨੇ, ਇਹ ਨੇ ਸੋਨੀ ਬਾਬਾ ਜੀ ਪਿੰਡ ਬਲਿਆਲ ਤੋਂ। ਪਿੰਡ ਬਲਿਆਲ ਜੀ, ਸੱਚ ਦਾ ਦਰਬਾਰ ਗੁੱਗਾ ਮਾੜੀ ਤੇ ਜੋ ਕਿ ਪਿੰਡ ਬਾਲਦ ਨੂੰ ਜਾਣ ਵਾਲੇ ਰਸਤੇ ਤੇ ਗੁੱਗਾ ਮਾੜੀ ਬਣੀ ਹੋਈ ਆ, ਉੱਥੇ ਸੋਨੀ ਬਾਬਾ ਜੀ ਵੱਲੋਂ ਪੂਰੇ ਗਿਆਰਾਂ ਦਿਨ ਧੂਣੀਆਂ ਤਾਪੀਆਂ ਗਈਆਂ ਨੇਗੀਆਂ ਅਤੇ ਬੀਤੇ ਦਿਨ ਬਾਬਾ ਜੀ ਵੱਲੋਂ ਗੁੱਗਾ ਮਾੜੀ ਤੇ ਭੰਡਾਰਾ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਦੂਰੋਂ ਨੇੜਿਓਂ ਸੰਗਤ ਨੇ ਆ ਕੇ ਹਾਜ਼ਰੀ ਭਰੀ ਆ। ਹਾਂਜੀ, ਇਹ ਨੇਗੇ ਸੋਨੀ ਬਾਬਾ ਜੀ ਜੋ ਮੁੱਖ ਸੇਵਾਦਾਰ ਨੇ ਗੁੱਗਾ ਮਾੜੀ ਤੇ। ਅਤੇ ਸੋਨੀ ਬਾਬਾ ਜੀ, ਕੀ ਤੁਸੀਂ ਉਰੇ ਕੀ ਪ੍ਰੋਗਰਾਮ ਕੀ ਹੈ ਜੀ? ਤੁਸੀਂ ਭੰਡਾਰਾ ਚੱਲ ਰਿਹਾ ਹੈਗਾ।
ਇਹ ਗਿਆਰਾਂ ਦਿਨਾਂ ਦੀ ਧੂਣੀ ਤਪੱਸਿਆ ਤੀ ਜੀ।
ਹਾਂਜੀ,
ਗਿਆਰਾਂ ਦਿਨਾਂ ਦੀ ਧੂਣੀ ਤਪੱਸਿਆ ਤੀ ਜੀ।
ਜੀ।
ਹਰ ਸਾਲ ਤਾਪਦੇ ਆ ਧੂਣੀਆਂ ਜੀ।
ਜੀ।
ਗਿਆਰਾਂ ਦਿਨਾਂ ਦੀ ਧੂਣੀ ਤਪੱਸਿਆ।
ਅੱਛਾ ਜੀ, ਅੱਜ ਕੀ ਪ੍ਰੋਗਰਾਮ ਹੈ ਜੀ ਉਰੇ?
ਭੰਡਾਰਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੋ ਪਬਲਿਕ ਆਈ ਹੈਗੀ, ਇਹ ਕਿੱਥੋਂ ਮੰਨ ਲਓ ਪਬਲਿਕ?
ਦੂਰੋਂ ਦੂਰੋਂ ਪਿੰਡਾਂ ਚੋਂ, ਆਲੇ ਦੁਆਲੇ ਪਿੰਡਾਂ ਚੋਂ ਆਈ ਹੈ ਜੀ।
ਅਤੇ ਲੋਕਾਂ ਦਾ ਬਿਨਾਂ ਵਹਿਮ ਭਰਮ ਤੋਂ ਭਲਾ ਵੀ ਕੀਤਾ ਜਾਏਗਾ ਉਰੇ?
ਹਾਂਜੀ ਹਾਂ, ਸਾਰੇ ਤਰ੍ਹਾਂ ਦਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਦਾਰ ਜਗਮੀਤ ਸਿੰਘ, ਸਰਪੰਚ ਬਲਿਆਲ ਜੀ।
ਸਰਪੰਚ ਸਾਹਿਬ, ਉਰੇ ਪਹੁੰਚੇ ਹੋਗੇ ਤੁਸੀਂ ਗੁੱਗਾ ਮਾੜੀ ਤੇ, ਠੀਕ ਹੈ, ਕੀ ਪ੍ਰੋਗਰਾਮ ਹੈ ਜੀ ਉਰੇ, ਕੀ ਕਿਵੇਂ ਮੰਨ ਲਓ ਪਹੁੰਚੇ ਹੋ?
ਇਹ ਸਾਡੇ ਬਾਬਾ ਜੀ ਸੋਨੀ ਭਗਤ ਜੀ, ਇਹਨਾਂ ਨੇ ਧੂਣੀਆਂ ਤਾਪੀਆਂ ਨੇ ਜੀ ਤੇ ਇਹਨਾਂ ਨੇ ਅੱਜ ਸਮਾਪਤ ਕੀਤਾ ਹੈ। ਇਹਦਾ ਦਿਹਾੜਾ ਮਨਾਇਆ ਅੱਜ। ਹੁਣ ਲੰਗਰ ਪਾਣੀ ਤਿਆਰ ਆ, ਦੀਵਾਨ ਲੱਗਣਗੇ ਇੱਥੇ। ਅੱਗਾ ਜੀ ਗਵੱਈਏ ਆਏ ਨੇ। ਸਾਰੀ ਰਾਤ ਦਾ ਪ੍ਰੋਗਰਾਮ ਹੈ, ਬਹੁਤ ਵਧੀਆ ਪ੍ਰੋਗਰਾਮ ਹੈ ਜੀ। ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਜੀ ਇਹਨਾਂ ਦਾ। ਮਾੜੀ ਦੇ ਸੇਵਾਦਾਰ ਨੇ ਇਹ, ਪੁਰਾਣੇ ਜੱਦੀ ਪੁਸ਼ਤੀ ਹੈਗੇ ਨੇ ਜੀ। ਪਹਿਲਾਂ ਇਹਨਾਂ ਦੇ ਬਜ਼ੁਰਗ ਹੁੰਦੇ ਸੀਗੇ ਜੀ।
ਕੀ ਨਾਮ ਹੈ ਜੀ ਆਪਣਾ?
ਅਵਤਾਰ ਸਿੰਘ ਜੀ, ਸਾਬਕਾ ਬਲਾਕ ਸੰਮਤੀ ਮੈਂਬਰ, ਪਿੰਡ ਬਲਿਆਲ ਜੀ।
ਅੱਛਾ ਅਵਤਾਰ ਜੀ, ਕੀ ਪ੍ਰੋਗਰਾਮ ਕੀ ਹੈ ਜੀ ਉਰੇ ਤੇ ਪਹੁੰਚੇ ਤੁਸੀਂ?
ਇੱਥੇ ਨਾ ਆਪਣੇ ਜਿਹੜੇ ਬਲਿਆਲ ਪਿੰਡ ਦੇ ਵਿੱਚ ਗੁੱਗਾ ਮਾੜੀ ਦੇ ਵਿੱਚ ਆਪਣੇ ਜਿਹੜੇ ਬਾਬਾ ਜੀ ਨੇ ਭਗਤ ਸੋਨੀ ਜੀ, ਇਹ ਮਤਲਬ ਜੱਦੀ ਪੁਸ਼ਤੀ ਸੇਵਾ ਕਰਦੇ ਆ ਰਹੇ ਨੇ ਬਹੁਤ ਪੁਰਾਣੇ ਲੰਮੇ ਸਮੇਂ ਤੋਂ, ਤੇ ਇਹਨਾਂ ਨੇ ਧੂਣੀਆਂ ਤਾਪੇ ਨੇ ਆ, ਧੂਣੀਆਂ ਤਾਪ ਕੇ ਆਪਣਾ ਪ- ਪੂਜਾ ਪਾਠ ਕੀਤਾ ਜੀ। ਤੇ ਅੱਜ ਉਹਦਾ ਸਮਾਪਤੀ ਦਾ ਦਿਹਾੜਾ ਮਨਾ ਕੇ ਜੀ, ਤੇ ਨਾਲ ਤਾਂ ਰਾਤ ਦੇ ਪ੍ਰੋਗਰਾਮ ਰੱਖਿਆ ਜੀ ਗਾਣ ਦਾ ਬਾਬਾ ਜੀ ਦਾ, ਤੇ ਲੰਗਰ ਪਾਣੀ ਦਾ ਪ੍ਰੋਗਰਾਮ ਰੱਖਿਆ ਜੀ, ਤੇ ਬਾਕੀ ਸੰਗਤ ਦਾ ਧੰਨਵਾਦ।
ਧੰਨਵਾਦ।
ਸਾਡਾ ਨਾਮ ਗੋਪਾਲ ਗਿਰਾ ਜੀ। ਬੋਲ ਸਾਚੇ ਦਰਬਾਰ ਕੀ ਜੈ।
ਕਿੱਥੋਂ ਰਹਿਣ ਵਾਲੇ ਹੋ ਜੀ?
ਅਸੀਂ ਭਵਾਨੀਗੜ੍ਹ ਤੋਂ ਆ ਭਾਈ।
ਅੱਛਾ ਬਾਬਾ ਜੀ, ਉਰੇ ਕੀ ਪ੍ਰੋਗਰਾਮ ਹੈ ਜੀ?
ਇਹ ਭਾਈ ਗੱਲ ਇਸ ਤਰ੍ਹਾਂ ਫੱਕਰ ਜੀ, ਬਾਬਾ ਸੋਨੀ ਜੀ ਨੇ ਗਿਆਰਾਂ ਦਿਨ ਦੀ ਤਪੱਸਿਆ ਕੀਤੀ, ਤੂੰ ਤੂੰ ਧੂਣੀਆਂ ਤਾਪੀਆਂ ਨੇ, ਤੋ ਅੱਜ ਸਮਾਪਤੀ ਹੋਈ ਹੈ ਤੇ ਭੰਡਾਰਾ ਹੋਇਆ, ਸਾਧ ਸੰਗਤ ਆਈ ਆ ਭਾਈ। ਤੇ ਹੁਣ ਇੱਥੇ ਦੀਵਾਨ ਸਜੂਗਾ, ਸੰਗਤ ਪ੍ਰਸ਼ਾਦਾ ਛਕ ਰਹੀ ਆ, ਜਿਹਨੂੰ ਕਿ ਵੀਰਬਲ ਜੀ ਸਵਈਆ ਜੀ ਗਾਉਣਗੇ।
ਦਿਓਗੇ ਸਾਡੇ ਭਵਾਨੀਗੜ੍ਹ ਤੋਂ ਮੀਨਾ ਮਹੰਤ ਜੀ ਵੀ ਪਹੁੰਚੇ ਹੋਏ ਨੇਗੇ ਅਤੇ ਬਾਬਾ ਜੀ ਗੁੱਜਰਾਂ ਤੋਂ ਨੇ, ਇੱਕ ਭਵਾਨੀਗੜ੍ਹ ਤੋਂ ਨੇ, ਉਰੇ ਪਹੁੰਚੇ ਹੋਏ ਨੇਗੇ ਧਾਰਮਿਕ ਸਥਾਨ ਤੇ। ਲੰਗਰ ਚੱਲ ਰਿਹਾ ਜੀ।
ਭੰਡਾਰਾ ਚੱਲ ਰਿਹਾ ਗਾ, ਦੇਖ ਸਕਦੇ ਹੋਗੇ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਗਿਆ ਗਾ।
ਤੇਰਾ ਵੀ ਸਹਾਰਾ ਪੀਰ ਤੱਕਿਆ, ਸੰਗਤਾਂ ਦੇ ਵਿੱਚ ਤੈਨੂੰ ਤੱਕਿਆ, ਤੇਰਾ ਵੀ ਸਹਾਰਾ ਬਾਬਾ ਤੱਕਿਆ।